ਹਲਕਾ ਸੁਲਤਾਨਪੁਰ ਲੋਧੀ ਅੰਦਰ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਵੇਲੇ ਵੱਡਾ ਝਟਕਾ ਲੱਗਾ, ਜਦੋਂ ਅਕਾਲੀ ਆਗੂ ਅਮਰਜੀਤ ਸਿੰਘ ਖਿੰਡਾ ਲੋਧੀਵਾਲ ਦੀ ਅਗਵਾਈ ਹੇਠ ਦਰਜਨ ਤੋਂ ਵੱਧ ਪਰਿਵਾਰਾਂ ਨੇ ਅਕਾਲੀ ਦਲ ਨੂੰ ਸਦਾ ਲਈ ਅਲਵਿਦਾ ਕਹਿ ਕੇ ਹਲਕਾ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ। ਅਕਾਲੀ ਦਲ ਛੱਡ ਕੇ ਵਿਧਾਇਕ ਰਾਣਾ ਦੇ ਸਮਰਥਨ ਵਿੱਚ ਆਏ ਅਮਰਜੀਤ ਸਿੰਘ ਖਿੰਡਾ ਲੋਧੀਵਾਲ ਅਤੇ ਹੋਰਨਾਂ ਨੇ ਕਿਹਾ ਕਿ ਪਿਛਲੇ ਛੇ ਮਹੀਨਿਆਂ ਵਿੱਚ ਦਰਿਆ ਬਿਆਸ ਅਤੇ ਸਤਲੁਜ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਮੰਡ ਖੇਤਰ ਅਤੇ ਹਲਕਾ ਸੁਲਤਾਨਪੁਰ ਲੋਧੀ ਦੇ ਦਰਜਨਾਂ ਪਿੰਡ ਵਿੱਚ ਹੜ੍ਹਾਂ ਦੇ ਘੇਰੇ ਵਿੱਚ ਆ ਗਏ ਸਨ। ਉਹਨਾਂ ਕਿਹਾ ਕਿ ਉਸ ਔਖੀ ਘੜੀ ਵਿੱਚ ਹਲਕਾ ਵਿਧਾਇਕ ਰਾਣਾ ਨੇ ਹਲਕਾ ਵਾਸੀਆਂ ਦਾ ਨਾ ਸਿਰਫ ਬਾਂਹ ਫੜੀ, ਸਗੋਂ ਹੱਥੀਂ ਮਿਹਨਤ ਕਰਕੇ ਹਰ ਪੱਖੋਂ ਆਰਥਿਕ ਸਹਾਇਤਾ ਦੇ ਕੇ ਲੋਕਾਂ ਦੀ ਮਦਦ ਕੀਤੀ, ਜਿਸ ਦੇ ਲਈ ਹਲਕਾ ਵਾਸੀ ਉਹਨਾਂ ਦਾ ਕਰਜ਼ ਨਹੀਂ ਮੋੜ ਸਕਦੇ। ਉਹਨਾਂ ਦੀਆਂ ਹਲਕੇ ਪ੍ਰਤੀ ਸੇਵਾਵਾਂ ਵੇਖ ਕੇ ਉਹਨਾਂ ਨੇ ਵਿਧਾਇਕ ਰਾਣਾ ਨੂੰ ਸਮਰਥਨ ਦੇਣ ਦਾ ਮਨ ਬਣਾਇਆ ਹੈ।
ਅੱਜ ਪਿੰਡ ਲੋਧੀਵਾਲ ਦੇ ਜਿਹੜੇ ਸਿਰ ਕੱਢਵੇਂ ਪਰਿਵਾਰ ਸਰਦਾਰ ਮਹਿੰਦਰ ਸਿੰਘ ਜੀ, ਸਰਦਾਰ ਚੰਨਣ ਸਿੰਘ ਜੀ ਤੇ ਮੇਰੇ ਵੀਰ ਅਮਰਜੀਤ ਅਮਰਜੀਤ ਸਿੰਘ ਜੀ, ਅੱਜ ਇਸ ਪਰਿਵਾਰ ਨੇ ਮੈਨੂੰ, ਸਰਦਾਰ ਗੁਰਨਾਮ ਸਿੰਘ ਜੀ, ਸਾਰੇ ਪਰਿਵਾਰਾਂ ਨੇ ਇਕੱਠੇ ਹੋ ਕੇ ਅੱਜ ਮੈਨੂੰ ਆਸ਼ੀਰਵਾਦ ਦਿੱਤਾ, ਮੈਨੂੰ ਸਾਥ ਦਿੱਤਾ ਤੇ ਮਾਲਕ ਦੀ ਕਿਰਪਾ ਆ ਜਿਹੜੀ ਇਹ ਪਰਿਵਾਰ ਸ਼ੁਰੂ ਤੋਂ ਅਕਾਲੀ ਦਲ ਦੇ ਵਿੱਚ ਰਹੇ, ਬਲਕਿ ਸਰਦਾਰ ਮਹਿੰਦਰ ਸਿੰਘ ਹੋਣਾ ਦੇ ਬਜ਼ੁਰਗ ਵੀ, ਤੇ ਗੁਰੂ ਸਾਹਿਬ ਦੀ ਕਿਰਪਾ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ, ਜਿਨ੍ਹਾਂ ਨੇ ਮੈਂ ਆਜ਼ਾਦ ਹਾਂ ਤੇ ਇਹਨਾਂ ਦਾ ਆਸ਼ੀਰਵਾਦ ਮੈਨੂੰ ਦਵਾਇਆ। ਸੋ ਇਹਨਾਂ ਦਾ ਪੂਰਾ ਇੱਜ਼ਤ ਮਾਣ ਕਰਨਾ ਮੇਰੀ ਜ਼ਿੰਮੇਵਾਰੀ ਹੈ ਤੇ ਕਰਾਂਗਾ ਵੀ। ਤੇ ਇਲਾਕੇ ਦੇ ਵਿੱਚ ਇਹਨਾਂ ਦੇ ਆਉਣ ਦੇ ਨਾਲ ਮੇਰੀਆਂ ਬਾਹਾਂ ਬਹੁਤ ਤਕੜੀਆਂ ਹੋਈਆਂ ਅੱਜ। ਸੋ ਸਾਰੇ ਪਰਿਵਾਰ ਦਾ ਮੈਂ ਧੰਨਵਾਦ ਕਰਦਾ।
ਟਕਸਾਲੀ ਅਕਾਲੀ ਪਰਿਵਾਰ ਰਹੇ ਨੇ, ਲੰਬੇ ਸਮੇਂ ਤੋਂ ਅਕਾਲੀ ਦਲ ਦੇ ਨਾਲ ਇਹਨਾਂ ਦਾ ਸਾਥ ਰਿਹਾ ਹੈ। ਅੱਜ ਤੁਹਾਡੇ ਨਾਲ
ਤੇ ਮੈਂ ਵੇਖਦਾ ਕਿ ਗੁਰੂ ਸਾਹਿਬ ਦੀ ਕਿਰਪਾ, ਮੈਂ ਆਜ਼ਾਦ ਹਾਂ ਤਾਂ ਵੀ ਗੁਰੂ ਸਾਹਿਬ ਦੀ ਕਿਰਪਾ ਜਿਹੜੇ ਇਹੋ ਜਿਹੇ ਚੰਗੇ ਚੰਗੇ ਪਰਿਵਾਰ ਮੇਰੇ ਨਾਲ ਜੁੜ ਰਹੇ ਤੇ ਜਿਨ੍ਹਾਂ ਨੇ ਪਹਿਲਾਂ ਅਕਾਲੀ ਦਲ ਨੂੰ ਲੀਡ ਕੀਤਾ, ਇਲਾਕਾ ਬੇਸ ਇਹਨਾਂ ਦੇ ਸਿਰ ਤੇ ਅਕਾਲੀ ਦਲ ਇਹਨਾਂ ਪਿੰਡਾਂ ਦੇ ਵਿੱਚ ਜਿੱਤਦਾ ਸੀ, ਰਹਿੰਦਾ ਸੀ, ਤੇ ਅੱਜ ਇਹਨਾਂ ਨੇ ਮੇਰਾ ਸਾਥ ਦਿੱਤਾ ਤੇ ਮੇਰੀਆਂ ਬਾਹਾਂ ਬਹੁਤ ਤਕੜੀਆਂ ਹੋਈਆਂ।
ਅਕਾਲੀ ਦਲ ਅਗਲਾ ਭਵਿੱਖ?
ਵੀਰ, ਵੱਖਰੀਆਂ ਵੱਖਰੀਆਂ ਪਾਰਟੀਆਂ, ਵੱਖਰੀ ਵੱਖਰੀ ਸਿਚੁਏਸ਼ਨ, ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਡਿਪੈਂਡ ਕਰਦਾ, ਪਰ ਅਕਾਲੀ ਦਲ ਜਿਉਂਦਾ ਰਹਿਣਾ ਚਾਹੀਦਾ।
ਅ, ਰਾਣਾ ਇੰਦਰ ਪ੍ਰਤਾਪ ਨੂੰ ਸਮਰਥਨ ਦਿੱਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਅਮਰਜੀਤ ਸਿੰਘ ਖਿੰਡਾ, ਮੇਰਾ ਪਿੰਡ ਲੋਧੀਵਾਲ ਆ। ਪਿਛਲੇ ਹੜ੍ਹਾਂ ਦੇ ਦੌਰਾਨ ਰਾਣਾ ਸਾਹਿਬ ਨੇ ਜਿੰਨੀ ਕੁ ਸੇਵਾ ਇੱਥੇ ਕੀਤੀ ਸਾਡੇ ਬੰਨਾਂ ਦੇ ਉੱਪਰ, ਮਤਲਬ ਲੋਕਾਂ ਦਾ ਜਾਨੀ ਮਾਲ ਨੁਕਸਾਨ ਇੰਨਾ ਜ਼ਿਆਦਾ ਸੀ ਕਿ ਜੇਕਰ ਇਹ ਲੋਕਾਂ ਦੀ ਬਾਂਹ ਨਾ ਫੜਦੇ ਨਾ, ਤਾਂ ਹੋ ਸਕਦਾ ਕਿ ਜਿਸ ਜਗ੍ਹਾ ਤੇ ਆਪਾਂ ਖੜੋਤੇ, ਇਹਨਾਂ ਜਗ੍ਹਾ ਦੇ ਉੱਪਰ ਵੀ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਆ ਜਾਂਦਾ। ਪਰ ਇਹਨਾਂ ਦੇ ਉਪਰਾਲੇ ਸਦਕਾ ਇਹ ਟੋਟਲ ਮੰਦ ਖੇਤਰ ਜਿਹੜਾ ਹੈਗਾ ਵਾ, ਲੋਕਾਂ ਦੀਆਂ ਕਣਕਾਂ ਬੀਜੀਆਂ ਗਈਆਂ। ਇਹਨਾਂ ਨੇ ਬਹੁਤ ਵੱਡੀ ਸੇਵਾ ਕੀਤੀ ਤੇ ਸਾਡਾ ਵੀ ਫਰਜ਼ ਬਣਦਾ ਕਿ ਇਹਨਾਂ ਦਾ ਸਾਥ ਦਈਏ।
ਕੀ ਵਿਸ਼ਵਾਸ ਦੋਗੇ?
ਅਸੀਂ ਇਹਨਾਂ ਦੇ ਨਾਲ ਆ ਜੀ, ਇਹਨਾਂ ਦੇ ਨਾਲ ਰਵਾਂਗੇ ਜੀ ਔਰ ਇਹਨਾਂ ਨੂੰ ਜਿਤਾਵਾਂਗੇ ਠੋਕ ਕੇ।